ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਹਰ ਵਿਅਕਤੀ ਚਾਹੁੰਦਾ ਹੈ ਕਿ ਉਹਦੇ ਘਰ ਬਿਜਲੀ ਦਾ ਕਨੈਕਸ਼ਨ ਹੋਵੇ। ਖਾਸ ਕਰ ਉਹਨਾਂ ਲੋਕਾਂ ਨੂੰ ਜ਼ਿਆਦਾ ਲੋੜ ਹੁੰਦੀ ਹੈ ਜਿਨ੍ਹਾਂ ਨੇ ਨਵਾਂ ਨਵਾਂ ਮਕਾਨ ਬਣਾਇਆ ਹੁੰਦਾ। ਪਰ ਹੁਣ ਇਹ ਖਬਰ ਉਹਨਾਂ ਲੋਕਾਂ ਨੂੰ ਵੀ ਜ਼ਰੂਰ ਜਾਣ ਲੈਣੀ ਚਾਹੀਦੀ ਹੈ ਜਿਨ੍ਹਾਂ ਨੇ ਬਿਜਲੀ ਦਾ ਕਨੈਕਸ਼ਨ ਲਵਾਉਣਾ ਹੈ, ਕਿਉਂਕਿ ਇਹ ਨਾ ਹੋਵੇ ਕਿ ਜਿਹੜਾ ਤੁਹਾਡਾ ਬਿਜਲੀ ਦਾ ਕਨੈਕਸ਼ਨ ਦਾ ਲੱਗ ਜਾਵੇ, ਬਾਅਦ ਵਿੱਚ ਇਹ ਪਤਾ ਲੱਗੇ ਕਿ ਜਿਹੜਾ ਮੀਟਰ ਲੱਗਿਆ ਉਹ ਚੋਰੀ ਵਾਲਾ ਮੀਟਰ ਹੈ, ਉਹ ਚੋਰੀ ਕੀਤਾ ਹੋਇਆ ਮੀਟਰ ਹੈ। ਉਹਦਾ ਰਿਕਾਰਡ ਤਾਂ ਬਿਜਲੀ ਬੋਰਡ ਦੇ ਰਿਕਾਰਡ ਦੇ ਵਿੱਚ ਵੀ ਨਹੀਂ ਬੋਲਦਾ ਕਿ ਨਵਾਂ ਕਨੈਕਸ਼ਨ ਕਿਸੇ ਪੁਰਾਣੀ ਥਾਂ ਤੇ ਲਾਇਆ ਗਿਆ ਹੈ। ਉਹ ਕਿਤੋਂ ਚੋਰੀ ਮੀਟਰ ਕੀਤਾ ਹੁੰਦਾ, ਉਹ ਚੋਰੀ ਜਿਹੜਾ ਮੀਟਰ ਕੀਤਾ ਹੁੰਦਾ, ਉਹ ਜਿਹਨੂੰ ਕਨੈਕਸ਼ਨ ਦੀ ਲੋੜ ਹੁੰਦੀ ਹੈ ਉੱਥੇ ਉਹ ਲਾ ਦਿੱਤਾ ਜਾਂਦਾ ਹੈ। ਦੋਸਤੋ, ਇਹ ਖਬਰ ਬਿਜਲੀ ਬੋਰਡ ਦੇ ਕੋਲ ਪਹੁੰਚੀ ਤਾਂ ਬਿਜਲੀ ਬੋਰਡ ਵੀ ਇਮੀਡੀਏਟਲੀ ਐਕਟਿਵ ਹੋ ਗਿਆ। ਐਕਟਿਵ ਹੋਇਆ, ਬਿਜਲੀ ਬੋਰਡ ਦੇ ਅਧਿਕਾਰੀਆਂ ਵੱਲੋਂ ਦੋ ਥਾਂ ਤੇ ਚੈਕਿੰਗ ਕੀਤੀ ਗਈ। ਚੈਕਿੰਗ ਦੇ ਵਿੱਚ ਪਾਇਆ ਗਿਆ ਕਿ ਜਿਹੜਾ ਉੱਥੇ ਮੀਟਰ ਲੱਗੇ ਨੇ ਉਹ ਚੋਰੀ ਵਾਲੇ ਮੀਟਰ ਨੇ। ਕੋਈ ਵਿਅਕਤੀ ਮੀਟਰ ਚੋਰੀ ਕਰਕੇ ਲਿਆਇਆ, ਉਹ ਮੀਟਰ ਉਹਨਾਂ ਨੇ ਉੱਥੇ ਲਾ ਦਿੱਤਾ। ਇਹ ਖਬਰ ਦੇਖ ਕੇ ਔਰ ਮੀਟਰ ਲੱਗਣ ਦੇਖ ਕੇ ਬਿਜਲੀ ਬੋਰਡ ਵਾਲੇ ਅਧਿਕਾਰੀ ਵੀ ਹੈਰਾਨ ਰਹਿ ਗਏ ਕਿ ਆਖਰ ਕਿਹੜਾ ਇਤਨਾ ਸ਼ਾਤਰ ਵਿਅਕਤੀ ਹੈ ਕਿ ਜਿਹੜਾ ਚੋਰੀ ਵਾਲੇ ਮੀਟਰ ਉਤਾਰ ਕੇ ਲੋਕਾਂ ਨੂੰ ਨਵੇਂ ਕਨੈਕਸ਼ਨ ਦਾ ਨਾਂ ਕਹਿ ਕੇ ਉੱਥੇ ਬਿਜਲੀ ਵਾਲੇ ਮੀਟਰ ਲਾ ਦਿੰਦਾ ਹੈ। ਦੋਸਤੋ, ਬੜੀ ਹੈਰਾਨੀ ਵਾਲੀ ਗੱਲ ਹੈ ਤੇ ਬੜੀ ਅਜੀਬ ਗੱਲ ਹੈ ਕਿ ਆਖਰ ਉਹ ਕਿਤਨਾ ਮਾਸਟਰ ਮਾਈਂਡ ਹੋਵੇਗਾ ਕਿ ਉਹ ਵਿਅਕਤੀ ਬਿਜਲੀ ਵਾਲੇ ਮੀਟਰ ਚੋਰੀ ਵੀ ਕਰਦਾ ਹੈ ਤੇ ਉਹ ਮੀਟਰ ਲਾ ਵੀ ਦਿੰਦਾ ਹੈ। ਉਹਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਕਿਹੜੇ ਵਿਅਕਤੀ ਨੂੰ ਕਨੈਕਸ਼ਨ ਚਾਹੀਦਾ ਹੈ। ਜਿਹੜੇ ਵਿਅਕਤੀ ਨੂੰ ਕਨੈਕਸ਼ਨ ਚਾਹੀਦਾ ਹੈ ਉਹ ਉਹਦੇ ਨਾਲ ਸੰਪਰਕ ਕਰ ਲੈਂਦਾ ਹੈ। ਸੰਪਰਕ ਕਰਨ ਤੋਂ ਬਾਅਦ ਉਹ ਇਤਨੇ ਸ਼ਾਤਰ ਤਰੀਕੇ ਦੇ ਨਾਲ ਕਿੱਥੋਂ ਹੋਰ ਮੀਟਰ ਲਿਆ ਕੇ ਆਉਂਦਾ ਹੈ। ਦੋਸਤੋ, ਇਹ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਦਿਨੀ ਇਹ ਗੱਲ ਇਨਫੋਰਸਮੈਂਟ ਦੇ ਕੋਲ ਵੀ ਪਹੁੰਚੀ, ਇਨਫੋਰਸਮੈਂਟ ਕੋਲ ਪ- ਪਹੁੰਚੀ, ਪਟਿਆਲਾ ਦੇ ਅਧਿਕਾਰੀਆਂ ਦੇ ਕੋਲ ਪਹੁੰਚੀ ਤਾਂ ਪਟਿਆਲਾ ਦੇ ਅਧਿਕਾਰੀਆਂ ਵੱਲੋਂ ਰਾਜਪੁਰਾ ਬਿਜਲੀ ਬੋਰਡ ਦੇ ਅਧਿਕਾਰੀ ਨੂੰ ਸੂਚਿਤ ਕੀਤਾ ਗਿਆ, ਪਾਵਰਕਾਮ ਦੇ ਅਧਿਕਾਰੀ ਨੂੰ ਸੂਚਿਤ ਕੀਤਾ ਗਿਆ ਕਿ ਫਲਾਂ ਫਲਾਂ ਤੇ ਜਾਓ ਤੇ ਮੀਟਰ ਚੈੱਕ ਕਰੋ।
ਉੱਪਰੋਂ ਆਦੇਸ਼ ਮਿਲਣ ਤੋਂ ਬਾਅਦ ਬਿਜਲੀ ਬੋਰਡ rajpura ਦੇ ਅਧਿਕਾਰੀ ਉਹ ਦੋ ਥਾਵਾਂ ਤੇ ਪਹੁੰਚੇ ਤੇ ਮਾਲਕਾਂ ਨਾਲ ਸੰਪਰਕ ਕੀਤਾ ਜਿਨ੍ਹਾਂ ਦੇ ਘਰ ਬਿਜਲੀ ਦੇ ਕਨੈਕਸ਼ਨ ਲੱਗੇ ਹੋਏ ਸਨ। ਜਦੋਂ ਉਹਨਾਂ ਨੂੰ ਸੰਪਰਕ ਕੀਤਾ ਗਿਆ, ਉਹਨਾਂ ਕੋਲ ਡਿਟੇਲ ਲਈ ਗਈ, ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਕ ਵਿਅਕਤੀ ਆਇਆ ਸੀ ਜਿਹੜਾ ਜਿਹਨੇ ਸਾਡੇ ਕੋਲ ਫਾਈਲ ਵੀ ਲਈ, ਸਾਰੀ ਫਾਰਮੈਲਟੀਆਂ ਪੂਰੀਆਂ ਕਰਾਉਣ ਵਾਲੀ, ਤੇ ਸਾਡੇ ਕੋਲ ਹਜ਼ਾਰਾਂ ਰੁਪਈਏ ਵੀ ਲੈ ਗਿਆ। ਲੱਗਦਾ ਕਿ ਉਹ ਕਥਿਤ ਤੌਰ ਤੇ ਆਪਣੇ ਆਪ ਨੂੰ ਬਿਜਲੀ ਬੋਰਡ ਦਾ ਮੁਲਾਜ਼ਮ ਦੱਸਦਾ ਹੈ, ਕਿਉਂਕਿ ਉਹ ਇਸ ਤਰ੍ਹਾਂ ਸ਼ਾਤਰਾਨਾ ਅੰਦਾਜ਼ ਦੇ ਵਿੱਚ ਸੰਪਰਕ ਕਰਦਾ ਹੈ, ਇਸ ਤਰ੍ਹਾਂ ਵਿਸ਼ਵਾਸ ਦਿਵਾਉਂਦਾ ਹੈ ਕਿ ਫਲਾਂ ਵਿਅਕਤੀ ਜਿਹਨੂੰ ਕਨੈਕਸ਼ਨ ਦੀ ਲੋੜ ਹੁੰਦੀ ਹੈ, ਉਹ ਵੀ ਸੋਚ ਲੈਂਦਾ ਹੈ ਕਿ ਇਹ ਸ਼ਾਇਦ ਬਿਜਲੀ ਬੋਰਡ ਦਾ ਮੁਲਾਜ਼ਮ ਹੋਵੇਗਾ, ਪਰ ਇੱਦਾਂ ਨਹੀਂ ਹੈ। ਇਹ ਪੋਲ ਖੁੱਲ੍ਹ ਚੁੱਕੀ ਹੈ। ਇਹ ਸ਼ੁਕਰ ਹੈ ਕਿ ਇਹ ਜਿਹੜੀ ਪੋਲ ਖੁੱਲੀ ਹੈ, ਫਿਲਹਾਲ ਦੋ ਮੀਟਰਾਂ ਦਾ ਹੀ ਮਾਮਲਾ ਸਾਹਮਣੇ ਆਇਆ ਹੈ। ਆਸ਼ੰਕਾ ਇਹ ਵੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੇ ਹੋਰ ਵੀ ਮੀਟਰ ਲੱਗੇ ਹੋਣਗੇ ਜਿਹੜੇ ਉਸ ਸ਼ਾਤਰ ਵਿਅਕਤੀ ਨੇ ਕਿਸੇ ਥਾਂ ਤੋਂ ਮੀਟਰ ਚੋਰੀ ਕਰਕੇ ਜਿਨ੍ਹਾਂ ਨੇ ਮੀਟਰ ਦਾ ਕਨੈਕਸ਼ਨ ਲੈਣਾ ਹੁੰਦਾ ਉੱਥੇ ਮੀਟਰ ਲਾਏ ਹੁੰਦੇ। ਉਹ ਜਾਂਚ ਦਾ ਵਿਸ਼ੇ ਹੈ। ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ ਕਿ ਆਖਰ ਹੁਣ ਤੱਕ ਕਿਤਨੇ ਮੀਟਰ ਚੋਰੀ ਕਰਕੇ ਕਿਸ ਕਿਸ ਥਾਂ ਤੇ ਲਾਏ ਜਾ ਚੁੱਕੇ ਹਨ। ਪਰ ਸਭ ਤੋਂ ਵੱਡਾ ਸਵਾਲ, ਉਹ ਸ਼ਾਤਰ ਵਿਅਕਤੀ ਕੌਣ ਹੈ? ਉਹ ਮਾਸਟਰਮਾਈਂਡ ਵਿਅਕਤੀ ਕੌਣ ਹੈ ਕਿ ਜਿਨ੍ਹਾਂ ਜਿਹੜਾ ਇੰਨਾ ਸ਼ਾਤਰ ਤਰੀਕੇ ਦੇ ਨਾਲ ਕੰਮ ਕਰਕੇ ਹਜ਼ਾਰਾਂ ਰੁਪਏ ਕਮਾ ਰਿਹਾ, ਚੂਨਾ ਲਾ ਰਿਹਾ ਸਰਕਾਰ ਨੂੰ, ਧੋਖਾ ਦੇ ਰਿਹਾ ਉਹਨਾਂ ਮਕਾਨ ਮਾਲਕਾਂ ਨੂੰ ਜਿਨ੍ਹਾਂ ਨੇ ਕਨੈਕਸ਼ਨ ਲਵਾਇਆ ਜਾਂ ਜਿਨ੍ਹਾਂ ਨੇ ਕਨੈਕਸ਼ਨ ਲਾਣਾ ਹੁੰਦਾ ਹੈ। ਦੋਸਤੋ, ਮਾਮਲਾ ਸਾਹਮਣੇ ਆ ਚੁੱਕਿਆ ਹੈ। ਬਿਜਲੀ ਬੋਰਡ ਨੇ ਫਿਲਹਾਲ ਦੋ ਕਨੈਕਸ਼ਨ ਦਾ ਪਤਾ ਲਵਾਇਆ ਹੈ। ਹੁਣ ਦੇਖਦੇ ਹਾਂ ਕਿ ਕਦੋਂ ਉਹ ਸ਼ਾਤਰ ਵਿਅਕਤੀ, ਉਹ ਮਾਸਟਰ ਮਾਈਂਡ ਵਿਅਕਤੀ ਜਿਹੜਾ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਧੰਦੇ ਨੂੰ ਅੰਜਾਮ ਦੇ ਰਿਹਾ ਹੈ, ਉਹ ਕਦੋਂ ਡਿਪਾਰਟਮੈਂਟ ਦੇ ਸਾਹਮਣੇ ਆਉਂਦਾ ਹੈ, ਕਦੋਂ ਪਤਾ ਲੱਗਦਾ ਹੈ ਕਿ ਉਹ ਵਿਅਕਤੀ ਕੌਣ ਹੈ। ਆਸ਼ੰਕਾ ਪ੍ਰਗਟ ਕੀਤੀ ਜਾਂਦੀ ਹੈ ਕਿ ਉਹ ਵਿਅਕਤੀ rajpura ਦੇ ਨਾਲ ਲੱਗਣ ਵਾਲੇ ਇੱਕ ਪਿੰਡ ਦਾ ਰਹਿਣ ਵਾਲਾ ਹੈ, ਜਿਹੜਾ ਜਿਹਦਾ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਉਹਦਾ ਮੋਬਾਈਲ ਫੋਨ ਵੀ ਬੰਦ ਆ ਰਿਹਾ, ਜਿਹੜਾ ਕਨੈਕਸ਼ਨ ਲਾਉਣ ਵੇਲੇ ਜਾਂ ਕਨੈਕਸ਼ਨ ਲਾਉਣ ਤੋਂ ਪਹਿਲੇ ਉਸ ਜਿਹੜਾ ਫੋਨ ਤੇ ਸੰਪਰਕ ਕਰਿਆ ਕਰਦਾ ਸੀ। ਦੋਸਤੋ, ਸਾਡੀ ਵੀ ਅਪੀਲ ਹੈ ਕਿ ਜਿਹੜਾ ਜਿਸ ਵੀ ਵਿਅਕਤੀ ਨੇ ਕਨੈਕਸ਼ਨ ਲੈਣਾ ਹੁੰਦਾ ਜਾਂ ਲੈਣਾ ਹੈ, ਕਿਉਂਕਿ ਖਾਸ ਕਰ ਜਦੋਂ ਦਾ ਐਨ ਓ ਸੀ ਦਾ ਰੌਲਾ ਪਿਆ ਤਾਂ ਹਰ ਵਿਅਕਤੀ ਜਿਹਨੂੰ ਕਨੈਕਸ਼ਨ ਚਾਹੀਦਾ ਹੁੰਦਾ ਉਹ ਕਨੈਕਸ਼ਨ ਲੈਣ ਵੱਲ ਧਿਆਨ ਦਿੰਦਾ, ਉਹ ਕਿਵੇਂ ਕਨੈਕਸ਼ਨ ਲੱਗ ਰਿਹਾ, ਕਿਵੇਂ ਲੱਗੇਗਾ, ਉਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ।
ਦੋਸਤੋ, ਇਸ ਲਈ ਜਿਹੜੇ ਵਿਅਕਤੀ ਨੂੰ ਵੀ ਕਨੈਕਸ਼ਨ ਦੀ ਲੋੜ ਹੈ, ਉਹਨੂੰ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ, ਪੂਰੀ ਫਾਰਮੈਲਿਟੀ ਕਰਨੀ ਚਾਹੀਦੀ ਹੈ, ਤਾਂ ਕਿ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਠੱਗੀ ਨਾ ਹੋਵੇ, ਧੋਖਾਧੜੀ ਨਾ ਹੋਵੇ, ਸਰਕਾਰ ਨੂੰ ਵੀ ਕਿਸੇ ਤਰ੍ਹਾਂ ਦਾ ਚੂਨਾ ਨਾ ਲੱਗੇ। ਨਾਲੇ ਇਹ ਵੀ ਹੈ, ਕਿਸੇ ਵੀ ਵਿਅਕਤੀ ਦੇ ਘਰ ਜੇ ਕੋਈ ਨਵਾਂ ਮੀਟਰ ਲੱਗਦਾ ਹੈ ਤਾਂ ਉਹਨੂੰ ਜ਼ੀਰੋ ਤੋਂ ਚੈੱਕ ਕਰ ਲੈਣਾ ਚਾਹੀਦਾ ਹੈ ਜਾਂ ਉਹ ਚੈਕਿੰਗ ਜ਼ਰੂਰ ਕਰੇ ਤਾਂ ਕਿ ਪਤਾ ਲੱਗ ਜਾਵੇ ਕਿ ਇਹ ਨਵਾਂ ਮੀਟਰ ਲਾਇਆ ਜਾ ਰਿਹਾ ਹੈ। ਦੋਸਤੋ, ਜਦੋਂ ਇਸ ਸੰਬੰਧੀ ਫੋਨ ਤੇ ਸੰਪਰਕ ਪਾਵਰਕੌਮ ਦੇ ਐਸਡੀਓ ਸਾਹਿਲ ਮਿੱਤਲ ਨਾਲ ਕੀਤਾ ਤਾਂ ਉਹਨਾਂ ਨੇ ਉਕਤ ਦੋ ਮੀਟਰਾਂ ਦੇ ਫੜੇ ਜਾਣ ਦੀ ਪੁਸ਼ਟੀ ਕੀਤੀ। ਦੋਸਤੋ, ਇਹ ਲੱਗਦਾ ਕਿ ਡਿਪਾਰਟਮੈਂਟ ਹਾਲੇ ਵੀ ਅੱਗੇ ਵੀ ਜਾਂਚ ਕਰੇਗਾ, ਕਾਰਵਾਈ ਨੂੰ ਅੱਗੇ ਲੈ ਕੇ ਜਾਏਗਾ, ਤਾਂ ਕਿ ਕੋਈ ਵੀ ਵਿਅਕਤੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਦਾ ਕਿਸੇ ਦਾ ਮੀਟਰ ਚੋਰੀ ਕਰਕੇ ਕਿਸੇ ਦੇ ਘਰ ਕਨੈਕਸ਼ਨ ਨਾ ਲਾ ਸਕੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।